ਜੀ ਸਰ, ਮੁਆਇਨਾ ਕੀਤਾ ਗਿਆ।
ਦੇਖੋ, ਅੱਜ ਡੀਸੀ ਸਾਹਿਬ ਆਏ ਆ, ਮੈਨੂੰ ਇਹ ਗੱਲ ਦੱਸਦੇ ਹੋਏ ਖੁਸ਼ੀ ਵੀ ਹੁੰਦੀ ਆ ਵੀ ਇਹ ਸਕੂਲ ਅਗਰ ਡੀਸੀ ਸਾਹਿਬ ਦੀ ਦੇਖ ਰੇਖ 'ਚ ਬਣ ਰਿਹਾ ਵਾ, ਤਾਂ ਇੱਥੇ ਜਿਹੜਾ ਕੰਮ ਉਹ ਸਾਲ ਇੱਕ 'ਚ ਹੋਣਾ ਸੀਗਾ, ਉਹ 3 ਮਹੀਨਿਆਂ 'ਚ ਹੋਣ ਜਾ ਰਿਹਾ ਵਾ। ਇਹ ਮੈਨੂੰ ਇਸ ਗੱਲ ਦੀ ਦੱਸਦੇ ਹੋਏ ਡੀਸੀ ਸਾਹਿਬ ਦਾ ਵੀ ਧੰਨਵਾਦ ਕਰਦੇ ਹਾਂ। ਹਲਕਾ ਸੈਂਟਰ ਦੇ ਸਾਡੇ ਕੌਂਸਲਰ ਰਾਜੂ ਬਾਬਾ ਜੀ, ਭਾਰਤੀ ਜੀ, ਸਾਰੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਵਲੰਟੀਅਰ ਸਾਥੀ ਤੇ ਇਲਾਕਾ ਨਿਵਾਸੀ ਜਿੰਨੇ ਵੀ ਖੜੇ ਆ ਸਾਰੇ, ਇਸ ਗੱਲੋਂ ਡੀਸੀ ਸਾਹਿਬ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਅਫਸਰ ਦੀ ਜਦੋਂ ਨੀਅਤ ਕਰਨ ਦਾ ਕੰਮ ਹੋਵੇ ਤਾਂ ਮੈਨੂੰ ਇਸ ਗੱਲ ਦਾ ਦੱਸਦੇ ਹੋਏ ਡੀਸੀ ਸਾਹਿਬ ਦੂਜਾ ਚੱਕਰ ਆ ਇੱਥੇ, ਇਹ ਤੀਜਾ ਚੱਕਰ ਆ। ਤੀਸਰੇ ਚੱਕਰ ਦੇ ਵਿੱਚ ਜਦੋਂ ਵੀ ਆਏ ਆ, ਜੇ ਕੋਈ ਪੈਸੇ ਦੀ ਇਸ਼ੂ ਹੋਇਆ, ਠੇਕੇਦਾਰ ਨੇ ਕਿਹਾ, ਤਾਂ ਡੀਸੀ ਸਾਹਿਬ ਨੇ ਕਿਹਾ ਪੇਮੈਂਟ ਮੈਂ ਕਰਦਾ ਵਾਂ, ਤੁਸੀਂ ਮੈਨੂੰ ਬਾਅਦ ਚ ਮੇਰੇ ਖਾਤੇ 'ਚ ਦੇ ਦਿਓ। ਇਹ ਸਾਡੇ ਲਈ ਲੱਕੀ ਗੱਲ ਆ, ਕਿਉਂਕਿ ਅਫਸਰ ਇੱਕ ਇੰਨਾ ਜ਼ਿਆਦਾ ਬੋਝ ਪਾ ਕੇ ਕੰਮ ਕਰਾ ਰਹੇ ਆ, ਕਿਉਂਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਆ। ਇਹ ਜਲਦੀ 3 ਮਹੀਨਿਆਂ ਦੇ ਅੰਦਰ ਅੰਦਰ, ਡੀਸੀ ਸਾਹਿਬ ਨੇ ਅੱਜ ਕਹਿਤਾ, 3 ਮਹੀਨਿਆਂ ਦੇ ਅੰਦਰ ਅੰਦਰ ਉਹਦੇ ਵਿੱਚ ਸਾਡੇ ਸਪੁਰਦ ਕੀਤਾ ਜਾਊਗਾ ਸਕੂਲ। ਬੱਚਿਆਂ ਨੂੰ ਵਿੱਦਿਆ ਪ੍ਰਾਪਤ ਹੋਊਗੀ। 3 ਮਹੀਨੇ ਬਾਅਦ ਇਹ ਸਕੂਲ ਦੀ ਓਪਨਿੰਗ ਮੁੱਖ ਮੰਤਰੀ ਸਾਹਿਬ ਤੋਂ ਇਹ ਹੱਥਾਂ ਨਾਲ ਕਰਾਵਾਂਗੇ। ਅਰਵਿੰਦ ਕੇਜਰੀਵਾਲ ਜੀ ਵੀ ਆਊਗੇ ਔਰ ਡੀਸੀ ਸਾਹਿਬ ਦੀ ਅਧਿਅਕਸ਼ਤਾ ਦੇ ਵਿੱਚ ਇਹ ਸਾਰਾ ਕੰਮ ਹੋਣ ਜਾ ਰਿਹਾ ਵਾ।
ਬੈਂਸ ਸਾਹਿਬ, ਤਕਰੀਬਨ ਕਿੰਨਾ ਕੁ ਜਿਹੜਾ ਕੰਮ ਉਹ ਹਲੇ ਰਹਿੰਦਾ?
ਦੇਖੋ, ਹੁਣ ਤਾਂ ਸਮਝ ਲਓ ਪੂੰਛ ਰਹਿ ਗਈ। ਸਾਰਾ ਕੁਝ ਹੀ ਹੋ ਗਿਆ, 80% ਕੰਮ ਹੋ ਗਿਆ ਹੋਇਆ, 20% ਰਹਿ ਗਿਆ। 20% ਜਿਹੜਾ ਕੰਮ ਆ, ਉਹ 3 ਮਹੀਨਿਆਂ ਦੇ ਅੰਦਰ ਅੰਦਰ ਪੂਰਾ ਕੀਤਾ ਜਾਊਗਾ। ਔਰ ਮੈਨੂੰ ਇਹ ਵੀ ਦੱਸਦੇ ਹੋਏ ਖੁਸ਼ੀ ਹੁੰਦੀ ਆ ਕਿ ਹਲਕਾ ਸੈਂਟਰ ਦਾ ਇਹ ਸਕੂਲ ਜਿਹੜਾ ਵਾ, ਪੰਜਾਬ ਦੇ ਸਾਰੇ ਸਕੂਲਾਂ ਨਾਲੋਂ ਨੰਬਰ 1 ਬਣਨ ਜਾ ਰਿਹਾ ਵਾ ਇਹ।
ਇਹ ਕਿਹੜੀ ਕਲਾਸ ਤੋਂ ਕਿਹੜੀ ਕਲਾਸ ਤੱਕ?
ਇਹ ਪੰਜਵੀਂ ਤੋਂ ਲੈ ਕੇ 10ਵੀਂ ਕਲਾਸ ਤੱਕ ਚੱਲਣਾ, 12ਵੀਂ, ਪਲੱਸ 2 ਤੱਕ, ਪਲੱਸ 2 ਤੱਕ ਆ, ਪਲੱਸ 2 ਤੱਕ ਆ। ਇਹ ਸਕੂਲ ਦੇ ਅੰਦਰ ਉਹ ਵਿੱਦਿਆ ਪ੍ਰਾਪਤ ਹੋਣੀ ਆ ਜਿਹੜੀ ਕਨਵੈਂਟ ਤੇ ਵੱਡੇ ਵੱਡੇ ਸਕੂਲਾਂ 'ਚ, ਪ੍ਰਾਈਵੇਟ ਸਕੂਲਾਂ 'ਚ ਹੁੰਦੀ ਆ, ਉਹ ਤੋਂ ਵਧੀਆ ਵਿੱਦਿਆ ਜਿਹੜੀ, ਜੋ ਸਾਡੇ ਮੁੱਖ ਮੰਤਰੀ ਸਾਹਿਬ ਦੀ ਸੋਚ ਆ, ਜੋ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸੋਚ ਆ ਵੀ ਵਿੱਦਿਆ ਤੇ ਹੈਲਥ, ਇਹ ਦੋ ਚੀਜ਼ਾਂ ਦੇ ਉੱਤੇ 3.5 ਸਾਲ ਹੋ ਗਏ ਪੰਜਾਬ ਸਰਕਾਰ ਦਾ ਪੂਰਾ ਮਿਸ਼ਨ ਬਣਾ ਕੇ ਇਹ ਕੰਮ ਨੂੰ ਅੱਗੇ ਲੈ ਕੇ ਜਾ ਰਹੇ ਆ। ਜਿਹੜੀ ਵਿੱਦਿਆ ਦੀ ਕ੍ਰਾਂਤੀ ਆ, ਉਹ ਤੁਹਾਨੂੰ ਅੱਜ ਪੰਜਾਬ 'ਚ ਦੇਖਣ ਨੂੰ ਮਿਲੂਗੀ। ਔਰ ਪੰਜਾਬ ਦੇ ਅੰਦਰ ਸਾਰੇ ਟੀਚਰ ਸਾਹਿਬਾਨ, ਸਾਰੇ ਪ੍ਰਿੰਸੀਪਲ ਸਾਹਿਬਾਨ ਸਰਕਾਰੀ ਸਕੂਲਾਂ ਦੇ ਅੱਜ ਉਹ ਵਿਦਿਆਰਥੀਆਂ ਨੂੰ ਲਾਇਕ ਬਣਾ ਰਹੇ ਆ ਜੋ ਪ੍ਰਾਈਵੇਟ ਸਕੂਲਾਂ 'ਚ ਵੀ ਨਹੀਂ ਤੁਹਾਨੂੰ ਦੇਖਣ ਨੂੰ ਮਿਲੂ।
ਜੀ। ਮੈਨੂੰ ਕਈ ਵਾਰ ਐਮਐਲਏ ਸਾਹਿਬ ਦੇ ਫੋਨ ਵੀ ਆਏ ਇਸ ਨੂੰ ਲੈ ਕੇ ਔਰ ਕਾਫੀ ਰੈਗੂਲਰਲੀ ਮੋਨੀਟਰ ਕਰਦੇ ਹਾਂ ਇਸ ਚੀਜ਼ ਨੂੰ ਵੀ ਸਕੂਲ ਦਾ ਕੰਮ ਬਹੁਤ ਛੇਤੀ ਤੋਂ ਛੇਤੀ ਹੋਣਾ ਚਾਹੀਦਾ, ਕਿਉਂਕਿ ਬੱਚਿਆਂ ਦੇ ਭਵਿੱਖ ਦਾ ਸਵਾਲ ਹੈ।
ਪਹਿਲਾਂ ਇੱਥੇ ਫੰਡਸ ਦਾ ਇਸ਼ੂ ਆ ਰਿਹਾ ਸੀ ਕਿਉਂਕਿ ਕੁਝ ਕੁਝ ਕੰਮ ਜਿਹੜੇ ਨਵੇਂ ਨਵੇਂ ਐਡ ਹੋ ਗਏ ਸੀਗੇ, ਜਿਵੇਂ ਰੈਂਪ ਦਾ ਕੰਮ ਹੋ ਗਿਆ ਔਰ ਸਟੇਜਿਸ ਹੋ ਗਈ, ਪਿੱਛੇ ਹੋਰ ਗੇਟਸ ਵਗੈਰਾ ਬਣਾਉਣੇ, ਪਿੱਛੇ ਹੋਰ ਨਰੇਗਾ ਬਲੋਕ ਬਣਾਉਣਾ ਇੱਕ, ਜਿਹੜੀ ਮਿਡ ਡੇ ਮੀਲ ਬਲੋਕ ਬਣਾਉਣਾ, ਤੇ ਵੱਖ-ਵੱਖ ਕੰਮ ਐਡ ਹੋਣ ਕਾਰਨ ਸਕੋਪ ਰਿਵਾਈਜ਼ ਹੋ ਗਿਆ ਸੀ, ਜਿਸ ਕਰਕੇ ਫੰਡਸ ਦੀ ਸ਼ੋਰਟੇਜ ਹੋ ਗਈ ਸੀ ਤੇ ਲਗਭਗ ਕਰੋੜ ਸਵਾ ਕਰੋੜ ਰੁਪਏ ਸ਼ੋਰਟ ਪੈ ਗਿਆ ਸੀ। ਔਰ ਫਿਰ ਅਸੀਂ ਅੰਡਰਟੇਕਿੰਗ ਦਿੱਤੀ ਸੀਗੀ, ਜੇਕਰ ਕੋਈ ਵੀ ਫੰਡ ਦੀ ਸ਼ੋਰਟੇਜ ਪੈਂਦੀ ਹੈ ਤੇ ਸਾਡੇ ਡੀਸੀ ਦਫ਼ਤਰ ਵੱਲੋਂ ਅਸੀਂ ਪੇ ਕਰ ਦਾਂਗੇ, ਸਾਨੂੰ ਉੱਪਰੋਂ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਜੋ ਕਦੋਂ ਜਦੋਂ ਵੀ ਆਏਗਾ ਆ ਜਾਏਗਾ। ਤੇ ਇਸ ਕਰਕੇ ਅਸੀਂ ਇੰਪਰੂਵਮੈਂਟ ਟਰਸਟ ਨੂੰ ਵੀ ਥੋੜ੍ਹਾ ਹੱਲਾਸ਼ੇਰੀ ਦੇ ਕੇ ਥੋੜ੍ਹਾ ਅੱਗੇ ਕੰਮ ਤੋਰਿਆ ਸੀ। ਤੇ ਫਿਰ ਉਹਨਾਂ ਨੂੰ ਟੈਂਡਰ ਵਗੈਰਾ ਲਗਾ ਕੇ ਦੁਬਾਰਾ ਸਿਰੇ ਤੋਂ ਟੈਂਡਰ ਲੱਗਿਆ। ਅਗਸਤ ਦੇ ਵਿੱਚ ਉਹਨਾਂ ਦਾ ਟੈਂਡਰ ਮੈਚੁਰ ਹੋ ਕੇ ਸਤੰਬਰ ਕੰਮ ਸ਼ੁਰੂ ਹੋ ਗਿਆ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਇਸ ਥੋੜ੍ਹਾ ਲੇਟ ਜ਼ਰੂਰ ਹੋਇਆ, ਬਟ ਹੁਣ 15 ਜਨਵਰੀ ਇਹ ਸਾਡੀ ਡੈਡਲਾਈਨ ਅਸੀਂ ਫਿਕਸ ਕੀਤੀ ਹੈ। ਐਮਐਲਏ ਸਾਹਿਬ ਵੀ ਇੱਥੇ ਮੌਜੂਦ ਨੇ, ਬਾਕੀ ਸਾਰੇ ਕੌਂਸਲਰ ਸਾਹਿਬਾਨ ਨੇ, DO madam ਵੀ ਇੱਥੇ ਨੇ ਤੇ ਇੰਪਰੂਵਮੈਂਟ ਟਰਸਟ ਵਾਲੇ ਇੰਜੀਨੀਅਰਸ ਵੀ ਹੈ ਔਰ ਠੇਕੇਦਾਰ ਸਾਹਿਬ ਵੀ ਨੇ। ਉਹਨਾਂ ਨੇ ਸਾਨੂੰ 15 ਜਨਵਰੀ ਲਾਸਟ ਜਿਹੜੀ ਹੈਗੀ ਡੈਡਲਾਈਨ ਦੱਸੀ ਹੈ। 16 ਜਨਵਰੀ ਨੂੰ ਅਸੀਂ ਸਕੂਲ ਦਾ ਜਿਹੜਾ ਹੈਗਾ ਉਹ 16 ਜਨਵਰੀ ਤੋਂ ਬਾਅਦ ਇਹਨੂੰ ਬੱਚਿਆਂ ਵਾਸਤੇ ਇਹਨੂੰ ਸਮਰਪਿਤ ਕਰ ਦਾਂਗੇ।
ਤੁਸੀਂ 15 ਜਨਵਰੀ ਦੀ ਗੱਲ ਕਰ ਰਹੇ ਹੋ ਤਾਂ ਇਹ ਗੱਲ ਮੰਨੀ ਜਾਏ ਕਿ ਆਉਣ ਵਾਲਾ ਜਿਹੜਾ ਨਿਊ ਸੈਸ਼ਨ ਆ 26 ਵਾਲਾ, ਉਹ ਤੋਂ ਬੱਚੇ ਜਿਹੜੇ ਨੇ ਇੱਥੇ ਪੜ੍ਹਦੇ ਹੋਏ ਨਜ਼ਰ ਆਉਣਗੇ?
ਬਿਲਕੁਲ ਜੀ, ਬਿਲਕੁਲ, 100%, 110% ਇੱਥੇ ਬੱਚੇ ਪੜ੍ਹਦੇ ਨਜ਼ਰ ਆਉਣਗੇ ਜੀ।
ਸਰ, ਕਿੰਨੇ ਕਲਾਸਰੂਮ ਹੈ ਟੋਟਲ ਇੱਥੇ?
ਕਲਾਸਰੂਮ ਟੋਟਲ 40 ਕਲਾਸਰੂਮ ਹੈਗੇ ਜੀ ਟੋਟਲ।
Thank you ਜੀ।